8 ਸਾਲ ਸੰਗਰੂਰ ਦੇ ਵਿੱਚੋਂ ਐਮਪੀ ਰਹੇ ਭਗਵੰਤ ਮਾਨ ਨੇ ਕਦੇ ਸੋਚਿਆ ਨਹੀਂ ਹੋਣਾ ਕਿ ਉਸ ਦਾ ਗੜ੍ਹ ਮੰਨੇ ਜਾਣ ਵਾਲੇ ਉਸ ਦੇ ਏਰੀਏ ਦੇ ਵਿੱਚ ਕਦੇ ਦੁਸ਼ਹਿਰੇ ਵਾਲੇ ਦਿਨ ਉਸ ਦਾ ਵੀ ਪੁਤਲਾ ਸਾੜਿਆ ਜਾਵੇਗਾ। ਹਾਂਜੀ, ਕੁਝ ਇਸ ਤਰੀਕੇ ਦਾ ਹੀ ਹੋਇਆ ਸੰਗਰੂਰ ਸ਼ਹਿਰ ਦੇ ਵਿੱਚ, ਜਿੱਥੇ Berojgar Sanjha Morcha ਵੱਲੋਂ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਤੇ ਸਿਸੋਦੀਆ ਦਾ ਪੁਤਲਾ ਸਾੜਿਆ ਗਿਆ। ਪ੍ਰਦਰਸ਼ਨਕਾਰੀਆਂ ਨੇ ਇਹ ਇਲਜ਼ਾਮ ਲਗਾਏ ਨੇ ਕਿ ਮਾਨ ਸਰਕਾਰ ਨੇ 3 ਸਾਲ ਪਹਿਲਾਂ ਇਹ ਵਾਅਦੇ ਕੀਤੇ ਸੀਗੇ ਕਿ ਉਹ 50,000 ਨੌਕਰੀਆਂ ਦੇਣਗੇ, ਜਿਸ ਦੀ ਹਾਲੇ ਤੱਕ ਕੋਈ ਨੌਕਰੀ ਨਹੀਂ ਦਿੱਤੀ ਗਈ ਤੇ ਲੋਕੀ ਬੇਰੁਜ਼ਗਾਰ ਨੇ। ਬੇਰੁਜ਼ਗਾਰੀ ਦੀ ਮਾਰ ਇੰਨੀ ਜ਼ਿਆਦਾ ਪੈ ਰਹੀ ਹੈ ਕਿ ਲੋਕੀ ਪੰਜਾਬ ਦੇ ਲੋਕਲ ਲੋਕ ਵਿਦੇਸ਼ਾਂ ਵਿੱਚ ਜਾ ਕੇ ਨੌਕਰੀਆਂ ਲੱਭ ਰਹੇ ਨੇ। ਪ੍ਰਦਰਸ਼ਨਕਾਰੀਆਂ ਨੇ ਇਸ ਤਰੀਕੇ ਦੀ ਗੱਲਾਂ ਕਰਨ ਤੋਂ ਬਾਅਦ ਇਹ ਇਲਜ਼ਾਮ ਵੀ ਲਗਾਏ ਕਿ ਕੇਜਰੀਵਾਲ ਤੇ ਸਿਸੋਦੀਆ ਪੰਜਾਬ ਦਾ ਪੈਸਾ ਵੀ ਲੈ ਕੇ ਜਾ ਰਹੇ ਨੇ, ਪੰਜਾਬ ਨੂੰ ਲੁੱਟ ਰਹੇ ਹਨ। ਇਹ ਪ੍ਰਦਰਸ਼ਨ ਸ਼ਾਂਤੀਮਈ ਢੰਗ ਨਾਲ ਪੁਲਿਸ ਦੀ ਨਿਗਰਾਨੀ ਹੇਠ ਹੋਇਆ। ਤੇ ਸੁਣੋ ਹੋਰ ਕੀ ਕੀ ਕੁਝ ਕਿਹਾ ਇਸ ਧਰਨਾਕਾਰੀਆਂ ਨੇ।
ਲਗਾਤਾਰ ਤੁਹਾਨੂੰ ਸੰਗਰੂਰ ਦੇ ਵਿੱਚ ਦੇਖ ਰਹੇ ਹਾਂ, 3.5 ਸਾਲ ਹੋ ਗਏ, ਧਰਨੇ ਵੀ ਲਾਏ, ਲਾਠੀ ਚਾਰਜ ਵੀ ਹੋਏ, ਚੁੰਨੀਆਂ ਵੀ ਲੱਥੀਆਂ, ਪੱਗਾਂ ਵੀ ਲੱਥੀਆਂ, ਪਰ ਅੱਜ ਫੇਰ ਤੁਸੀਂ ਰਾਵਣ ਦੀ ਜਗ੍ਹਾ ਤੇ ਸਰਕਾਰ ਦਾ ਪੁਤਲਾ, ਕੀ ਕਰ?
ਪਹਿਲੀ ਗੱਲ ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਪੰਜਾਬ ਦੇ ਵਸਨੀਕ ਹਾਂ, ਉਹਨਾਂ ਗੁਰੂਆਂ ਦੇ, ਕਰਤਾਰ ਸਿੰਘ ਸਰਾਭੇ, ਭਗਤ ਸਿੰਘ ਉਹਨਾਂ ਦੇ ਵਾਰਸ ਹਾਂ ਕਿ ਜਿਨ੍ਹਾਂ ਨੇ ਲੰਬਾ ਸਮਾਂ ਜੇਲ੍ਹਾਂ 'ਚ ਰਹਿ ਕੇ ਸੰਘਰਸ਼ ਕੀਤਾ। ਅਸੀਂ ਤਾਂ ਧਰਤੀ ਤੇ ਸੰਘਰਸ਼ ਕਰ ਰਹੇ ਹਾਂ, ਸਾਨੂੰ ਇਹ ਸਾਡੇ ਵਿਰਾਸਤ 'ਚੋਂ ਮਿਲੀ ਹੈ। ਤੇ ਲਾਹਨਤ ਸਰਕਾਰ ਨੂੰ ਹੈ ਕਿ 3.5 ਸਾਲਾਂ ਦੇ ਵਿੱਚ ਜੇ ਇਹ ਬੇਰੁਜ਼ਗਾਰ ਆਪਣੀਆਂ ਪੋਸਟਾਂ ਮੰਗ ਰਹੇ ਹੈ, ਸਿੱਖਿਆ ਦੇ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ, ਸਿਹਤ ਦੇ ਵਿੱਚ ਨਹੀਂ ਕੱਢੀ, ਉਮਰ ਹੱਦ ਛੋੜ ਨਹੀਂ ਦਿੱਤੀ, 55% ਰੱਦ ਨਹੀਂ ਕੀਤੀ, ਕੋਈ ਵੀ ਭਰਤੀ ਨਹੀਂ ਕੀਤੀ, ਸਗੋਂ ਪਿਛਲੀਆਂ ਰੱਦ ਕੀਤੀਆਂ ਨੇ, ਤਾਂ ਇਹ ਲਾਹਨਤ, ਇਹ ਸਵਾਲ ਸਰਕਾਰ ਨੂੰ ਬਣਦਾ ਜਿਹੜੀ ਸੁਣਨਾ ਨਹੀਂ ਚਾਹੁੰਦੀ। ਤਾਂ ਅਸੀਂ ਇਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਬਾਜ਼ਾਰ ਦੇ ਵਿੱਚ, ਸੰਗਰੂਰ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ, ਸਾਡੇ ਖਜ਼ਾਨੇ ਨੂੰ ਚੂੰਡਣ ਵਾਲੇ ਦਿੱਲੀ ਵਾਲੇ ਦੋ ਲਟੇਰੇ ਕੇਜਰੀਵਾਲ ਤੇ ਸਿਸੋਦੀਆ, ਉਹਨਾਂ ਦੇ ਪੁਤਲੇ ਲੈ ਕੇ ਬਾਜ਼ਾਰ ਚੋਂ ਲੰਘੇ ਆ ਤੇ ਲੋਕਾਂ ਨੇ ਸਾਡੀ ਇਸ ਗੱਲ ਤੇ ਹੁੰਗਾਰਾ ਭਰਿਆ ਕਿ ਵਾਕਈ ਅਸੀਂ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਅੱਜ ਦੇ ਰਾਵਣ ਕਿਸਾਨਾਂ ਦੇ ਵਿਰੋਧੀ, ਪੰਜਾਬ ਦੇ ਵਿਰੋਧੀ, ਦੁਕਾਨਦਾਰਾਂ ਦੇ ਵਿਰੋਧੀ, ਬੇਰੁਜ਼ਗਾਰਾਂ ਦੇ ਵਿਰੋਧੀ, ਸਿੱਖਿਆ ਦੇ ਵਿਰੋਧੀ, ਸਿਹਤ ਦੇ ਵਿਰੋਧੀ, ਇਹੀ ਪੰਜੇ ਰਾਵਣ ਨੇ। ਇਹਨਾਂ ਨੂੰ ਰਾਵਣ ਮੰਨਦੇ ਆ। ਤਾਂ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੱਸਣ ਵਾਸਤੇ ਆਏ ਸੀ, ਜਿਨ੍ਹਾਂ ਨੇ ਸੰਗਰੂਰ ਦੇ ਵਿੱਚ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਕਿਲ੍ਹਾ ਕਿਹਾ ਜਾਂਦਾ, ਗੜ੍ਹ ਕਿਹਾ ਜਾਂਦਾ, ਰਾਜਨੀਤੀ ਰਾਜਧਾਨੀ ਕਿਹਾ ਜਾਂਦਾ, ਉਸ ਰਾਜਧਾਨੀ ਦੇ ਵਿੱਚੋਂ ਸਾਨੂੰ ਬਹੁਤ ਵਧੀਆ ਸ਼ਹਿਰ ਦੇ ਵਿੱਚੋਂ ਲੋਕਾਂ ਨੇ ਸਹਿਯੋਗ ਕੀਤਾ, ਜਿਹਦੇ ਤੋਂ ਇਹ ਗੱਲ ਸਪਸ਼ਟ ਹੈ ਕਿ ਲੋਕ ਹੁਣ ਜਾਗੇ ਹੈ, ਹੁਣ ਲੋਕਾਂ ਨੂੰ ਅਕਲ ਆ ਗਈ ਹੈ, ਲੋਕ ਆਪਣੀ ਗਲਤੀ ਆਉਣੇ ਸਮੇਂ ਦੇ ਵਿੱਚ ਸੁਧਾਰਨਗੇ। ਜਿਹੜੇ ਪਹਿਲਾਂ ਕੰਡੇ ਬੀਜੇ ਸੀ, ਜਿਹੜੇ ਝਾਫੇ ਸਹੇੜੇ ਸੀ, ਉਹ ਪੱਟਣਗੇ ਆਉਂਦੇ ਟਾਈਮ ਦੇ ਵਿੱਚ। ਤੇ ਇਹੀ ਗੱਲ ਦੱਸਣ ਵਾਸਤੇ ਅਸੀਂ ਲੋਕਾਂ ਨੂੰ ਆਏ ਸੀ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਕੋਈ ਭਰਤੀ ਨਹੀਂ ਕੀਤੀ। ਪੰਜਾਬ ਦੇ ਅੱਜ ਦੇ ਰਾਵਣ ਜੇ ਮੰਨੀਏ ਬਦੀ ਦਾ ਪ੍ਰਤੀਕ, ਤਾਂ ਇਹ ਲੋਕਾਂ ਨੇ ਉਹਨਾਂ ਦਾ ਪੁਤਲਾ ਫੂਕਿਆ ਜੀ।
ਤੁਸੀਂ ਪੁਤਲਾ ਫੂਕਣਾ ਰਾਵਣ ਦੀ ਜਗ੍ਹਾ ਤੇ, ਕਿਹਦਾ ਕਿਹਦਾ ਪੁਤਲਾ ਫੂਕ ਰਹੇ ਹੋ?
ਰਾਵਣ ਦੀ ਜਗ੍ਹਾ ਤੇ ਅੱਜ ਦਾ ਮੌਜੂਦਾ ਰਾਵਣ ਜੋ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਉਸ ਦੇ ਨਾਲ ਉਹਦੇ ਜਿਹੜੇ ਸਿਰ ਹੁੰਦੇ ਸੀ, ਸਿਰ ਰੂਪੀ ਉਹਦੀ ਸਾਰੀ ਮੰਤਰੀ ਮੰਡਲ, ਉਹ ਸਾਰੇ ਸਿਰ ਉਹਦੇ ਬਣ ਚੁੱਕੇ ਆ। ਵੱਡੇ ਰਾਵਣ ਇਹਦੋਂ ਵੀ ਉੱਤੇ ਵੱਡੇ ਰਾਵਣ ਬੈਠੇ ਆ, ਚਾਹੇ ਉਹ ਜਿਹੜਾ ਕੇਜਰੀਵਾਲ ਹੋਵੇ, ਚਾਹੇ ਮਨੀਸ਼ ਸਿਸੋਦੀਆ ਹੋਵੇ, ਪੰਜਾਬ ਨੂੰ ਖਾ ਗਿਆ। ਦੈਂਤ ਹੀ ਇੱਕ ਆਪਾਂ ਕਹਿੰਦੇ ਹੁੰਦੇ ਸੀ ਰਾਵਣ ਇੱਕ ਦੈਂਤ ਆ ਜਿਹੜਾ ਹੈਗਾ ਸੀਗਾ, ਅੱਜ ਦੇ ਦੈਂਤ ਜਿਹੜੇ ਹੈਗੇ ਵਾਕਈ ਇਹ ਪੰਜਾਬ ਖਾ ਗਏ, ਰੁਜ਼ਗਾਰ ਖਾ ਗਏ, ਸਾਰਾ ਕੁਝ ਖਾ ਗਏ। ਇੱਥੋਂ ਦਾ ਜਿਹੜਾ ਸਾਰਾ ਸੀਗਾ ਐਕਸਾਈਜ਼ ਸਭ ਕੁਝ ਖਾ ਗਏ। ਅੱਜ ਉਹਨਾਂ ਦਾ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਜਲੂਸ ਕੱਢ ਕੇ ਰਾਵਣ ਰੂਪੀ ਜਿਹੜੇ ਅੱਜ ਦੇ ਰਾਵਣ ਆ, ਮੁੱਖ ਮੰਤਰੀ ਦੇ ਮੰਤਰੀ ਮੰਡਲ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਦਿੱਲੀ ਵਾਲੀ, ਉਹਨਾਂ ਸਾਰਿਆਂ ਦਾ ਪੁਤਲਾ ਫੂਕਿਆ ਗਿਆ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਸਾਡੀ ਉਮਰਾਂ ਵੀ ਖਾ ਗਏ ਜੀ।
ਸਾਡੀਆਂ ਮੰਗਾਂ ਬਹੁਤ ਹੀ ਥੋੜ੍ਹੀਆਂ ਜਿਹੀਆਂ ਮੰਗਾਂ। ਅਸੀਂ ਰੁਜ਼ਗਾਰ ਮੰਗਦੇ ਆ, ਸਾਨੂੰ 4 ਸਾਲ ਹੋ ਗਏ ਰੁਜ਼ਗਾਰ ਮੰਗਦਿਆਂ ਨੂੰ। ਸਿੱਖਿਆ ਮਹਿਕਮੇ ਦੇ ਵਿੱਚ ਇੱਕ ਭਰਤੀ ਨਹੀਂ ਦਿੱਤੀ ਗਈ, ਚਾਹੇ ਉਹ ETT ਹੋਵੇ, ਮਾਸਟਰ ਕੇਡਰ ਹੋਵੇ, ਚਾਹੇ ਲੈਕਚਰਰ ਹੋਵੇ, ਅਸੀਂ ਉਹਦਾ ਇਸ਼ਤਿਹਾਰ ਮੰਗਦੇ ਹਾਂ। ਨਾਲ ਸਿਹਤ ਮਹਿਕਮੇ ਦੇ ਵਿੱਚ ਇਸ਼ਤਿਹਾਰ ਮੰਗਦੇ ਹਾਂ। ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ, ਇੱਕ 55% ਦੀ ਬੇਤੁਕੀ ਸ਼ਰਤ ਇਹਨਾਂ ਵੱਲੋਂ ਲਾਈ ਗਈ ਆ। ਅੱਜ ਤੱਕ ਜਿਹੜੀ ਬੀਐਡ ਉਹ 45% ਤੇ ਹੋ ਰਹੀ ਹੈ। ਅਸੀਂ ਉਹ ਬੇਤੁਕੀ ਸ਼ਰਤ ਦਾ ਵਿਰੋਧ ਕਰਦੇ ਕਿ ਰੱਦ ਕੀਤੀ ਜਾਵੇ। ਓਵਰੇਜ ਹੋ ਚੁੱਕੇ ਆ ਜਿਹੜੇ ਮੁੱਖ ਮੰਤਰੀ ਉਹਨਾਂ ਦਾ ਨਾਂ ਵਰਤ ਵਰਤ ਕੇ ਸਟੇਜਾਂ ਤੋਂ ਬੋਲਦਾ ਸੀਗਾ, ਕਠਾਨ ਕਰਦਾ ਸੀਗਾ ਪੁਰਾਣੇ ਮੁੱਖ ਮੰਤਰੀਆਂ ਦੇ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਣ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ, ਚਾਹੇ ਢੀਂਡਸਾ ਹੋਵੇ, ਵੀ ਇਹ ਬੇਰੁਜ਼ਗਾਰ ਜਿਹੜੇ ਐਡੀ ਉਮਰ ਦੇ ਹੋ ਕੇ ਇਲੈਕਸ਼ਨ ਲੜਦੇ ਫਿਰਦੇ ਆ, ਤਾਂ ਤੁਸੀਂ ਜਿਹੜੇ ਬੇਰੁਜ਼ਗਾਰ ਕਿਵੇਂ ਓਵਰੇਜ ਹੋ ਗਏ?
ਢਿੱਲਵਾਂ ਸਾਹਿਬ ਨੂੰ ਬੁਲਾਓ।
ਤਾਂ ਅੱਜ ਉਹੀ ਓਵਰੇਜ ਲੋਕ ਜਿਹੜੇ ਹੈਗੇ ਉਹਨਾਂ ਨੂੰ ਮੌਕਾ ਦੇਣ ਤੋਂ ਭੱਜ ਰਿਹਾ। ਇਹ ਮੰਗਾਂ ਦੇ ਨਾਲ ਅਸੀਂ ਲੜ ਰਹੇ ਹਾਂ। ਇੱਕ ਲੈਕਚਰਰ ਦੀ ਭਰਤੀ ਦਾ ਇਸ਼ਤਿਹਾਰ ਸੀਗਾ, 343 ਭਰਤੀ ਕਾਂਗਰਸ ਦੀ ਸੀ, ਰੱਦ ਕਰਤੀ, ਨਵੇਂ ਸਿਰੇ ਤੋਂ ਭਰਤੀ ਨਹੀਂ ਦਿੱਤੀ ਜਾ ਰਹੀ। ਉਹ ਭਰਤੀ ਮੰਗ ਰਿਹਾ ਕਿ ਦੁਬਾਰਾ ਤੋਂ ਭਰਤੀ ਦਾ ਇਸ਼ਤਿਹਾਰ ਦਿੱਤਾ ਜਾਵੇ। ਆਰਟ ਐਂਡ ਕਰਾਫਟ ਦੀਆਂ 250 ਪੋਸਟਾਂ ਹੈ, ਉਹਨਾਂ ਦਾ ਅਸੀਂ ਮੰਗ ਕਰਦੇ ਹਾਂ ਕਿ 250 ਪੋਸਟਾਂ ਜਿਹੜੀਆਂ ਸਾਰਾ ਕੁਝ ਹੋ ਚੁੱਕਿਆ, ਸਿਰਫ ਪੇਪਰ ਲੈਣਾ, ਉਹਦਾ ਜਲਦੀ ਪੇਪਰ ਲਿਆ ਜਾਵੇ। ਮਲਟੀਪਰਪਸ ਹੈਲਥ ਵਰਕਰ ਮੇਲ ਜਿਹੜੀ ਹੈਗੀ ਆ, ਉਹਦੀ ਅਸਾਮੀ ਆਈ, ਉਹਨੇ ਜੋ ਉਮਰ ਹੱਦ ਛੋੜ ਦਿੱਤੀ ਜਾਵੇ।